ਆਜ਼ਾਦੀ ਦਾ ਦਿਨ ਹੈ ਚੜ੍ਹਿਆ, ਆਜ਼ਾਦੀ ਦਾ ਦਿਨ ਹੈ ਚੜ੍ਹਿਆ, ਹਰ ਪਾਸੇ ਪਈ ਧਮਾਲ ਏ। ਅਠੱਤਰ ਸਾਲਾਂ ਬਾਅਦ ਵੀ ਲੋਕੋ ਦੇਸ਼ ਦਾ ਬੁਰਾ ਹਾਲ ਏ। ਅਠੱਤਰ ਸਾਲਾਂ ਬਾਅਦ ਵੀ ਲੋਕੋ ਦੇਸ਼ ਦਾ ਬੁਰਾ ਹਾਲ ਏ। ਅੰਨਦਾਤਾ ਇਸ ਦੇਸ਼ ਦੇ ਗੱਭਰੂ, ਅੰਨਦਾਤਾ ਇਸ ਦੇਸ਼ ਦੇ ਗੱਭਰੂ ਆਪਣੇ ਖੇਤਾਂ ਨੂੰ ਭੁੱਲ ਗਏ ਨੇ, ਵਿੱਚ ਵਿਦੇਸ਼ਾਂ ਰੋਜ਼ੀ ਖਾਤਰ ਸ਼ਿਫਟਾਂ ਲਾ ਲਾ ਰੁਲ ਗਏ ਨੇ। ਇੰਜ ਜਾਪਦਾ ਨੌਕਰੀਆਂ ਦਾ, ਇੰਜ ਜਾਪਦਾ ਨੌਕਰੀਆਂ ਦਾ ਪੈ ਗਿਆ ਇੱਥੇ ਕਾਲ ਏ। ਆਜ਼ਾਦੀ ਦਾ ਦਿਨ ਹੈ ਚੜ੍ਹਿਆ, ਹਰ ਪਾਸੇ ਪਈ ਧਮਾਲ ਏ, ਹਰ ਪਾਸੇ ਪਈ ਧਮਾਲ ਏ। ਅਡਾਨੀ ਅੰਬਾਨੀ ਸਾਂਭੀ ਜਾਵਣ, ਅਡਾਨੀ ਅੰਬਾਨੀ ਸਾਂਭੀ ਜਾਵਣ, ਦੇਸ਼ ਦਾ ਸਭ ਸਰਮਾਇਆ ਏ। ਕਿਸਾਨਾਂ ਨੂੰ ਖੇਤਾਂ ਚੋਂ ਕੱਢ ਕੇ ਸੜਕਾਂ ਤੇ ਜਾ ਬਿਠਾਇਆ ਏ। ਹੱਕ ਮੰਗਣ ਲਈ ਦੇਸ਼ ਦੇ ਕਾਮੇ, ਹੱਕ ਮੰਗਣ ਲਈ ਦੇਸ਼ ਦੇ ਕਾਮੇ ਕਰਦੇ ਨਿੱਤ ਹੜਤਾਲ ਨੇ। ਆਜ਼ਾਦੀ ਦਾ ਦਿਨ ਹੈ ਚੜ੍ਹਿਆ, ਹਰ ਪਾਸੇ ਪਈ ਧਮਾਲ ਏ, ਹਰ ਪਾਸੇ ਪਈ ਧਮਾਲ ਏ। ਦਿਲ ਦੇ ਵਿੱਚ ਨੇ ਖਾਰ ਗਮਾਂ ਦੇ, ਦਿਲ ਦੇ ਵਿੱਚ ਨੇ ਖਾਰ ਗਮਾਂ ਦੇ, ਉੱਪਰੋਂ ਉੱਪਰੋਂ ਹੱਸਦੇ ਹਾਂ, ਕਹਿਣ ਨੂੰ ਅਸੀਂ ਆਜ਼ਾਦ ਹਾਂ ਸਾਰੇ, ਕਹਿਣ ਨੂੰ ਅਸੀਂ ਆਜ਼ਾਦ ਹਾਂ ਸਾਰੇ, ਪਰ ਘਰ ਗੁਲਾਮੀ ਦੇ ਵੱਸਦੇ ਹਾਂ। ਉਂਝ ਆਜ਼ਾਦੀ ਦੇ ਸੋਹਣੇ ਨਗਮੇ, ਉਂਝ ਆਜ਼ਾਦੀ ਦੇ ਸੋਹਣੇ ਨਗਮੇ ਗਾਉਂਦਾ ਰਹਿੰਦਾ ਲਾਲ ਏ। ਆਜ਼ਾਦੀ ਦਾ ਦਿਨ ਹੈ ਚੜ੍ਹਿਆ, ਹਰ ਪਾਸੇ ਪਈ ਧਮਾਲ ਏ, ਹਰ ਪਾਸੇ ਪਈ ਧਮਾਲ ਏ। ਅਠੱਤਰ ਸਾਲਾਂ ਬਾਅਦ ਵੀ ਲੋਕੋ ਦੇਸ਼ ਦਾ ਬੁਰਾ ਹਾਲ ਏ। ਅਠੱਤਰ ਸਾਲਾਂ ਬਾਅਦ ਵੀ ਲੋਕੋ ਦੇਸ਼ ਦਾ ਬੁਰਾ ਹਾਲ ਏ, ਦੇਸ਼ ਦਾ ਬੁਰਾ ਹਾਲ ਏ।